ਅੱਜ ਅਸੀਂ ਰਿਹਾਇਸ਼ ਕਹਿੰਦੇ, ਮੇਰੀ ਰਿਹਾਇਸ਼ ਫਲਾਨੀ ਜਗ੍ਹਾ ਹੈ। ਹਾਂਜੀ, ਮੇਰੀ ਰਿਹਾਇਸ਼ ਫਲਾਨੀ ਜਗ੍ਹਾ ਹੈ। ਪਾਤਸ਼ਾਹ ਕਹਿੰਦੇ, ਭਲਿਆ, ਜਿੱਦਣ ਤੂੰ ਇਸ ਧਰਤੀ ਤੇ ਆਉਣਾ ਸੀ ਨਾ, ਤੇਰੀ ਰਿਹਾਇਸ਼ ਮਾਂ ਦੇ ਗਰਭ ਦੇ ਵਿੱਚ ਸੀ। ਸਾਡੀ ਸਾਰਿਆਂ ਦੀ ਪਹਿਲੀ ਰਿਹਾਇਸ਼ ਮਾਂ ਦੇ ਗਰਭ ਵਿੱਚ ਹੈ। ਅੱਜ ਅਸੀਂ ਕਹਿੰਦੇ ਮੈਂ ਰੋਜੀ ਰੋਟੀ ਵਾਸਤੇ ਭੱਜੇ ਫਿਰਦੇ ਨਾ। ਮਹਾਰਾਜ ਕਹਿੰਦੇ, ਕਾਹੇ ਰੇ ਮਨ ਚਿਤ ਵਹਿ ਉਦਮ, ਜਾਂ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮਹਿ ਜੰਤ ਉਪਾਏ, ਤਾਂ ਕਾ ਰਿਜਕ ਆਗੈ ਕਰ ਧਰਿਆ। ਆ ਦੋ ਬਾਤਾਂ ਧਿਆਨ ਦੇ ਨਾਲ ਸੁਣਿਓ। ਪਹਿਲੀ ਰਹਾਇਸ਼ ਮਾਂ ਦੇ ਗਰਭ ਦੇ ਵਿੱਚ ਮਿਲੀ ਤੇ ਪਹਿਲੀ ਰੋਜੀ, ਰੋਜੀ ਕਹਿੰਦੇ ਨੇ ਰਿਜ਼ਕ, ਪਹਿਲੀ ਰੋਜੀ ਵੀ ਤੈਨੂੰ ਮਾਂ ਦੇ ਗਰਭ ਵਿੱਚ ਮਿਲਿਆ। ਉਹ ਕਿੱਦਾਂ ਰਿਜ਼ਕ ਮਿਲਿਆ? ਜਿਹੜੀ ਨਾਭੀ ਸੀ ਨਾ, ਉਹ ਨਾਭੀ ਦੇ ਰਾਹੀਂ ਤੈਨੂੰ ਭੋਜਨ ਪਹੁੰਚ ਰਿਹਾ ਸੀ। ਆ ਮੂੰਹ ਦੇ ਨਾਲ ਤੇ ਅਸੀਂ ਬਾਅਦ ਵਿੱਚ ਖਾਣ ਲੱਗੇ ਆ ਜੀ। ਆ ਮਾਵਾਂ ਦਾ ਸਤਿਕਾਰ ਬਹੁਤ ਵੱਡਾ ਜੀ। ਪਹਿਲੀ ਰਹਾਇਸ਼ ਮਾਂ ਦੇ ਗਰਭ ਵਿੱਚ, ਪਹਿਲੀ ਰੋਜੀ ਵੀ ਤੈਨੂੰ ਉੱਥੇ ਮਿਲੀ। ਜਿੱਦਣ ਤੂੰ ਸੰਸਾਰ ਦੇ ਵਿੱਚ ਆਇਆ ਤੇ ਉਦਣ ਵੀ ਸਭ ਤੋਂ ਪਹਿਲੀ ਤੇਰੀ ਰਹਾਇਸ਼ ਮਾਂ ਦੀ ਗੋਦ ਬਣੀ ਤੇ ਪਹਿਲੀ ਤੇਰੀ ਰੋਜੀ ਮਾਂ ਦਾ ਦੁੱਧ ਬਣਿਆ। ਦੇਖੋ ਨਾ, ਪਰਮਾਤਮਾ ਨੇ ਸਾਡੇ ਵਾਸਤੇ ਕੈਸੀਆਂ ਦਾਤਾਂ ਇਸ ਧਰਤੀ ਤੇ ਪੈਦਾ ਕੀਤੀਆਂ।